ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ ਸੈਨ ਸਿੰਘ ਮਸਕੀਨ ਜੀ ਦੀ ਅੱਜ ਦੀ ਕਥਾ ਬਹੁਤ ਅਹਿਮ ਕਥਾ ਹੈਗੀ ਹੈ। ਬਹੁਤ ਹੀ ਵਧੀਆ ਸਬਕ ਮੌਜੂਦ ਹੈਗਾ ਵਾ ਇਸ ਕਥਾ ਦੇ ਵਿੱਚ ਕਿ ਯਕੀਨ ਦੇ ਉੱਤੇ ਹਰ ਚੀਜ਼ ਜਿਹੜੀ ਹੈ ਮੁਨਹਸਰ ਕਰਦੀ ਹੈ। ਅਗਰ ਤੁਹਾਨੂੰ ਕਿਸੇ ਚੰਗੀ ਚੀਜ਼ ਦਾ ਯਕੀਨ ਹੋ ਜਾਵੇ ਤਾਂ ਤਾਂ ਵੀ ਤੁਹਾਨੂੰ ਉਹ 'ਚ ਸਫਲਤਾ ਮਿਲ ਜਾਵੇਗੀ, ਅਗਰ ਕਿਸੇ ਮਾੜੀ ਚੀਜ਼ ਦਾ ਯਕੀਨ ਹੋ ਜਾਵੇ, ਮਨ ਮੰਨ ਲਵੇ ਉਸ ਨੂੰ, ਅਗਰ ਉਹ ਨਹੀਂ ਵੀ ਹੈ ਤਾਂ ਤਾਂ ਵੀ ਤੁਹਾਨੂੰ ਨੁਕਸਾਨ ਪਹੁੰਚਾ ਦੇਵੇਗੀ। ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬੋਲ ਚੇਤੇ ਰੱਖਣਾ ਔਰ ਕਦੀ ਭੁੱਲਣਾ ਨਾ, ਪਹਿਲੇ ਪਾਤਸ਼ਾਹ ਜੀ ਦਾ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ। ਗੁਰੂ ਨਾਨਕ, ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ, ਪਰਮਾਤਮਾ ਹੀ ਕਰਨ ਕਾਰਨ। ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਪਤਾ ਨਹੀਂ ਉਸਨੇ ਟੂਣਾ ਕਰ ਦਿੱਤਾ, ਉਸਨੇ ਇਹ ਕਰ ਦਿੱਤਾ, ਉਸਨੇ ਇਹ ਕਰ ਦਿੱਤਾ ਹੈ, ਸਭ ਵਹਿਮ ਤੋਂ ਮਾਤਰ। ਤੁਸੀਂ ਆਖੋਗੇ ਫਲਾਣਾ ਕਰਦਾ ਹੈ, ਹੁਣ ਬੜੇ ਧਿਆਨ ਨਾਲ ਸੁਣਨਾ। ਇੱਕ ਤੰਦਰੁਸਤ ਬੰਦੇ ਨੂੰ ਸਿਰਫ ਚਾਰ ਡਾਕਟਰ ਕਹਿ ਦੇਣ ਤੈਨੂੰ ਇਹ ਰੋਗ ਹੈ, ਸਮਝ ਲਓ ਉਹਦੇ ਮਨ ਨੇ ਮੰਨ ਲਿਆ ਤੇ ਮੰਜੀ ਤੇ ਪੈ ਜਾਏਗਾ। ਇਹ ਵੀ ਮੈਂ ਅਰਜ਼ ਕਰਦਾ। ਇਸ ਵਾਸਤੇ ਵੈਦਾਂ ਨੂੰ, ਹਕੀਮਾਂ ਨੂੰ ਜੋ ਸਿੱਖਿਆ ਦਿੱਤੀ ਜਾਂਦੀ ਸੀ ਪੁਰਾਣੇ ਜ਼ਮਾਨੇ 'ਚ, ਪਹਿਲੇ ਇਹ ਭਿਅੰਕਰ ਤੋਂ ਭਿਅੰਕਰ ਵੀ ਰੋਗ ਕਿਸੇ ਨੂੰ ਹੋਵੇ, ਉਹਨੂੰ ਕਹਿਣਾ ਐਵੇਂ ਚੁਟਕੀਆਂ ਠੀਕ ਹੋ ਜਾਏਗਾ, ਕੁਝ ਵੀ ਨਹੀਂ ਹੈ, ਮਾਮੂਲੀ ਹੈ। ਤਾਂ ਕਿ ਉਸਦੇ ਮਨ ਦੇ ਚੋਂ ਰੋਗ ਨਿਕਲੇ, ਫਿਰ ਉਹਦੇ ਤਨ ਦੇ ਚੋਂ ਕੱਢਾਂਗੇ। ਪਹਿਲੇ ਮਨ ਦੇ ਚੋਂ ਨਿਕਲੇ। ਤੇ ਜੇ ਪਹਿਲੇ ਹੀ ਤੰਦਰੁਸਤ ਬੰਦੇ ਨੂੰ ਕਹਿ ਦਈਏ ਤੈਨੂੰ ਇਹ ਹੈ, ਉਹਦੇ ਮਨ ਦੇ ਚ ਬਿਠਾ ਦਈਏ, ਤੇ ਤਿੰਨ ਚਾਰ ਡਾਕਟਰ ਕਹਿ ਦੇਣ ਤੇ ਆਪੇ ਹੀ ਭਰੋਸਾ ਹੋ ਗਿਆ, ਤੋ ਸਮਝ ਲਓ ਮੰਜੇ ਤੇ ਪੈ ਜਾਏਗਾ, ਹੋ ਗਿਆ। ਇਹ ਜਾਦੂ ਟੋਣੇ ਵਾਲੇ ਦੇ ਕੰਮ ਇਸ ਤਰ੍ਹਾਂ ਹੀ ਚੱਲਦੇ ਨੇ, ਇਹ ਧਾਗੇ ਤਵੀਜ਼ਾਂ ਦੇ ਕੰਮ ਇਸ ਤਰ੍ਹਾਂ ਹੀ ਚੱਲਦੇ। ਮੈਨੂੰ ਕੈਨੇਡਾ ਦੇ ਇੱਕ ਸਿੰਘ ਕਹਿਣ ਲੱਗਾ, ਨਹੀਂ ਜੀ ਸਾਡੇ ਘਰ ਤੇ ਮੁੰਡਾ ਹੋ ਗਿਆ ਉਸ ਧਾਗੇ ਤਵੀਜ਼ ਨਾਲ। ਮੈਂ ਕਿ ਚਿੜੀਆਂ, ਪਸ਼ੂ ਪਕਸ਼ੀਆਂ, ਅਸੂਰਾਂ ਦੇ ਵੀ ਅਠਾਰਾਂ ਅਠਾਰਾਂ ਮੁੰਡੇ ਪਏ ਹੁੰਦੇ ਨੇ, ਉਹ ਧਾਗੇ ਤਵੀਜ਼ ਲੈਂਦੇ ਪਏ ਨੇ। ਇਹ ਤੇ ਹੁੰਦੇ ਨੇ, ਕਿਸੇ ਇੱਕ ਅੱਧੇ ਨਹੀਂ ਆਉਂਦਾ, ਨਹੀਂ ਆਉਂਦਾ, ਬਾਕੀ ਤੇ ਹੁੰਦੇ ਪਏ ਨੇ, ਕੋਈ ਧਾਗੇ ਤਵੀਜ਼ ਨਾਲ ਹੁੰਦੇ ਪਏ ਨੇ। ਪਰ ਕੀ ਕੀਤਾ ਜਾਏ?
ਕਾਮਨਾ ਦਾ ਗਰਸਿਆ ਹੋਇਆ ਮਨੁੱਖ ਭਟਕੇਗਾ। ਇੱਕ ਜਗ੍ਹਾ ਤੋਂ ਕਾਮਨਾ ਪੂਰੀ ਨਹੀਂ ਹੋਈ ਤਾਂ ਫਿਰ ਕੀ ਕਰੇਗਾ? ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਦੁਆਰੇ ਦੁਆਰ ਸੁਆਨ ਜਿਉ ਡੋਲ, ਕੁੱਤੇ ਦੀ ਤਰ੍ਹਾਂ ਵੱਖ-ਵੱਖ ਦਰ ਤੇ ਜਾਏਗਾ। ਦੁਆਰੇ ਦੁਆਰ ਸੁਆਨ ਜਿਉ ਡੋਲਤ ਨਹਿ ਸੁਧ ਰਾਮ ਭਜਨ ਕੀ। ਮਾਨਸ ਜਨਮ ਅਕਾਰਤ ਖੋਵਤ ਲਾਜ ਨਾ ਲੋਕ ਹਸਨ ਕੀ। ਇਹਨੂੰ ਲੱਜਾ ਵੀ ਨਹੀਂ ਆ ਰਹੀ, ਪਰਮਾਤਮਾ ਨੂੰ ਛੱਡ ਕੇ ਕਿਹੜੇ ਚੱਕਰਾਂ 'ਚ ਪਿਆ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਐਲਾਨੀਆ ਕਹਿ ਰਹੇ ਨੇ, ਭਾਈ ਰੇ ਮਤ ਕੋਈ ਜਾਣੋ ਕਿਸੇ ਕੇ ਕਿਛ ਹਾਥ ਹੈ। ਭੁੱਲ ਕੇ ਵੀ ਨਹੀਂ ਸਮਝਣਾ ਕਿਸੇ ਦੇ ਹੱਥ 'ਚ ਕੁਝ ਹੈ ਤੇ ਕੋਈ ਕੁਝ ਕਰ ਸਕਦਾ ਹੈ। ਹਾਂ, ਮਨ ਨੇ ਮੰਨ ਲਿਆ। ਇਸ ਤਰ੍ਹਾਂ ਜੈਸੇ ਦੋ ਤਿੰਨ ਡਾਕਟਰ ਕਹਿ ਦੇਣ ਤੈਨੂੰ ਇਹ ਰੋਗ ਹੈ, ਮਨ ਦੇ 'ਚ ਬੈਠ ਗਈ ਗੱਲ। ਇਹ ਜਾਦੂ ਟੋਣੇ ਵਾਲੇ ਪਹਿਲੇ ਤੇ ਇੰਜ ਕਹਿਣਗੇ, ਗੱਲ ਮਨ ਦੇ 'ਚ ਬਿਠਾਣਗੇ ਤੈਨੂੰ ਇਹ ਹੈ, ਕਿਸੇ ਨੇ ਕੁਝ ਕੀਤਾ। ਹੁਣ ਪਹਿਲੇ ਤੇ ਆਪ ਕੁਝ ਕਰਨਗੇ, ਫਿਰ ਆਪ ਕੱਢਣਗੇ, ਬਸ ਉਹਨਾਂ ਦਾ ਕੰਮ ਹੀ ਹੈ। ਆਪ ਮਨ ਦੇ 'ਚ ਖਿਆਲ ਬਿਠਾ ਦੇਣਾ ਤੇ ਹੁਣ ਇਸੇ ਖਿਆਲ ਨੂੰ ਕੱਢਣਾ, ਇਹ ਉਹਨਾਂ ਦਾ ਧੰਦਾ ਹੈ। ਸਤਸੰਗੀਆਂ ਨੂੰ ਸਮਝ ਲੈਣਾ ਚਾਹੀਦਾ, ਔਰ ਇਹ ਧੰਦਾ ਬੜੀ ਕਾਮਯਾਬੀ ਨਾਲ ਚੱਲ ਰਿਹਾ ਹੈ। ਮੈਂ ਫਿਰ ਅਰਜ਼ ਕਰਾਂ, ਇਸ ਚੱਕਰ 'ਚ ਨਾ ਪੈਣਾ ਕਿ ਮਨ ਪ੍ਰਭਾਵਿਤ ਨਹੀਂ ਆਉਂਦਾ। ਹੁੰਦਾ ਹੁੰਦਾ। ਗਲਤ ਤਰ੍ਹਾਂ ਦੇ ਪ੍ਰਚਾਰ ਤੋਂ ਵੀ ਮਨ ਪ੍ਰਭਾਵਿਤ ਹੁੰਦਾ। ਸਿਆਣੇ ਤੋਂ ਸਿਆਣਾ ਮਨੁੱਖ ਵੀ ਪ੍ਰਭਾਵਿਤ ਹੋ ਸਕਦਾ ਹੈ। ਤੁਸੀਂ ਆਖੋਗੇ ਸਿਆਣੇ ਤੋਂ ਸਿਆਣਾ ਪ੍ਰਭਾਵਿਤ ਹੋ ਸਕਦਾ, ਹੋ ਸਕਦਾ। ਇਸ ਵਾਸਤੇ ਬੜੇ ਵੱਡੇ ਪੱਧਰ ਤੇ ਐਡਵਰਟਾਈਜ਼ਮੈਂਟ ਦੀ ਕਲਾ ਪਰ ਜੋ ਹੈ ਪ੍ਰਚਲਿਤ ਹੋਈ ਹੈ ਸਾਰੀ ਦੁਨੀਆ 'ਚ। ਅਖਬਾਰ ਦੇ ਵਿੱਚ, ਟੀਵੀ ਦੇ ਵਿੱਚ, ਰੇਡੀਓ 'ਚ ਬਾਰ-ਬਾਰ ਪੜ੍ਹਨ ਨੂੰ, ਸੁਣਨ ਨੂੰ ਇਹ ਮਿਲ ਜਾਏ ਵੀ ਇਸ ਸਾਬਣ ਦੇ ਇਸ਼ਨਾਨ ਕਰਨ ਦੇ ਨਾਲ ਬੰਦਾ ਖੂਬਸੂਰਤ ਹੋ ਜਾਂਦਾ ਹੈ, ਨੈਣ ਨਕਸ਼ ਵਧੀਆ ਹੋ ਜਾਂਦੇ ਨੇ। ਯਕੀਨ ਜਾਣੋ, ਦੁਕਾਨ ਤੇ ਜਾ ਕੇ ਮਨੁੱਖ ਨੇ ਉਹੀ ਸਾਬਣ ਲੈਣਾ, ਤੇ ਹੁਣ ਕੌਣ ਦੱਸੇ ਸਾਬਣ ਦਾ ਖੂਬਸੂਰਤੀ ਨਾਲ ਕੀ ਮਤਲਬ ਹੈ? ਮੈਲ ਧੋ ਸਕਦਾ ਹੈ, ਜ਼ਰਾ ਕੋਮਲ ਹੋਵੇਗਾ, ਲੇਕਿਨ ਨੈਣ ਨਕਸ਼ ਠੀਕ ਕਰ ਦੇਗਾ, ਦੰਦ ਠੀਕ ਕਰ ਦੇਗਾ, ਅੱਖਾਂ ਠੀਕ ਕਰ ਦੇਗਾ। ਔਰ ਫਿਰ ਖੂਬਸੂਰਤ ਤਸਵੀਰਾਂ ਸਾਹਮਣੇ ਕਰਨਗੇ ਇਸਤਰੀਆਂ ਦੇ ਵੀ ਇਹਦੀ ਖੂਬਸੂਰਤੀ ਇਸੇ ਸਾਬਣ ਕਰਕੇ।
ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਏਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਏਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਏਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਏਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਏਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ।
ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਅੱਜ ਦੀ ਕਥਾ ਬਹੁਤ ਅਹਿਮ ਕਥਾ ਸੀਗੀ। ਯਕੀਨ ਦੇ ਉੱਤੇ ਉਹਨਾਂ ਨੇ ਗੱਲ ਕੀਤੀ ਕਿ ਇਨਸਾਨ ਦਾ ਈਮਾਨ ਸਾਰੇ ਦਾ ਸਾਰਾ ਯਕੀਨ ਦੇ ਉੱਤੇ। ਉਹਨਾਂ ਨੇ ਬੜੇ ਵਧੀਆ ਉਦਾਹਰਨਾਂ ਦਿੱਤੀਆਂ ਕਿ ਅਗਰ ਇੱਕ ਤੰਦਰੁਸਤ ਬੰਦੇ ਨੂੰ ਚਾਰ ਡਾਕਟਰ ਕਹਿ ਦੇਣ ਕਿ ਤੂੰ ਬਿਮਾਰ ਹੈ, ਤੇ ਉਹ ਬਿਮਾਰ ਹੋ ਜਾਏਗਾ, ਕਿਉਂਕਿ ਚਾਰ ਤੰਦਰੁਸਤ ਜਿਹੜੇ ਡਾਕਟਰ ਸੀ, ਜਿਹੜੇ ਕਾਬਲ ਹੈ, ਉਹਨੇ ਉਹਨਾਂ ਨੂੰ ਕਿਹਾ ਸੀਗਾ। ਔਰ ਅਗਰ ਇੱਕ ਬਿਮਾਰ ਬੰਦੇ ਨੂੰ ਚਾਰ ਡਾਕਟਰ ਇਹ ਕਹਿ ਦੇਣ ਕਿ ਤੂੰ ਤੇ ਚਾਰ ਦਿਨ ਦਵਾਈ ਖਾਏਗਾ ਤੇ ਤੂੰ ਸਿਹਤਯਾਬ ਹੋ ਜਾਏਗਾ, ਤੇ ਉਹ ਸਿਹਤਯਾਬ ਹੋ ਜਾਂਦਾ ਹੈ, ਕਿਉਂਕਿ ਉਹਨੂੰ ਇਸ ਚੀਜ਼ ਦਾ ਯਕੀਨ ਹੁੰਦਾ ਕਿ ਇਹਨਾਂ ਨੇ ਕਹਿ ਦਿੱਤਾ ਮੈਨੂੰ, ਇਹ ਜਾਣਦੇ ਆ ਹਰ ਚੀਜ਼ ਦੇ ਬਾਰੇ। ਇਸੇ ਤਰ੍ਹਾਂ ਜਿਹੜੇ ਆ ਉਹਨਾਂ ਨੇ ਦੱਸਿਆ ਕਿ ਲੁੱਟਣੇ ਵਾਲੇ ਹੈ, ਜਿਹੜੇ ਢੋਂਗੀ ਹੈ, ਉਹ ਇਸੇ ਤਰ੍ਹਾਂ ਵਹਿਮ ਪਾਉਂਦੇ ਹੈ ਇਨਸਾਨ ਨੂੰ ਕਿ ਤੇਰੇ ਉੱਤੇ ਕਿਸੇ ਨੇ ਕੀਤਾ ਹੈ, ਧਾਗੇ ਤਵੀਤ ਤੇਰੇ ਉੱਤੇ ਕੀਤੇ ਹੈ, ਜਿਹਦੇ ਨਾਲ ਤੈਨੂੰ ਮੁਸ਼ਕਲਾਂ ਪਰੇਸ਼ਾਨੀਆਂ ਆਉਂਦੀਆਂ। ਉਹ ਜਿਹੜਾ ਉਹਦਾ ਵਹਿਮ ਹੈ ਨਾ, ਜਦੋਂ ਉਹ ਪੁਖਤਾ ਹੋਣਾ ਹੋਈ ਸ਼ੁਰੂ ਹੋ ਜਾਂਦਾ, ਯਕੀਨ ਬਣ ਜਾਂਦਾ, ਉਹਨੂੰ ਉਸ ਚੀਜ਼ ਦਾ ਯਕੀਨ ਹੋ ਜਾਂਦਾ, ਤੇ ਵਾਕਈ ਉਹਨੂੰ ਅਸਰਾਤ ਨਜ਼ਰ ਆਉਣਾ ਸ਼ੁਰੂ ਹੋ ਜਾਂਦੇ। ਹਾਲਾਂਕਿ ਚੀਜ਼ ਐਸੀ ਕੋਈ ਨਹੀਂ ਹੁੰਦੀ, ਸਾਰਾ ਜਿਹੜੇ ਗੱਲ ਹੈ ਨਾ, ਉਹ ਇਨਸਾਨ ਦੇ ਯਕੀਨ ਤੇ ਹੈ ਕਿ ਵਹਿਮ ਜਦੋਂ ਕੋਈ ਪਾ ਦਿੰਦਾ ਹੈ ਨਾ ਤੁਹਾਨੂੰ, ਚਾਹੇ ਉਹ ਚੰਗੀ ਚੀਜ਼ ਦਾ ਚਾਹੇ ਮਾੜੀ ਚੀਜ਼ ਦਾ, ਜਦੋਂ ਉਹ ਯਕੀਨ ਬਣ ਜਾਂਦਾ ਹੈ ਨਾ, ਅਗਰ ਤੇ ਚੰਗੀ ਚੀਜ਼ ਹੈ ਤੇ ਤਾਂ ਤੁਹਾਨੂੰ ਸਫਲਤਾ ਦੇ ਦੇਗਾ, ਔਰ ਅਗਰ ਮਾੜੀ ਚੀਜ਼ ਦਾ ਹੈ ਤੇ ਤੁਹਾਨੂੰ ਨੁਕਸਾਨ ਪਹੁੰਚਾਏਗਾ।
ਸਿਰਫ ਅਗਰ ਕਿਸੇ ਨੂੰ ਕੋਈ ਫਾਇਦਾ ਜਾਂ ਨੁਕਸਾਨ ਦੇ ਸਕਦੀ ਹੈ ਤਾਂ ਰੱਬ ਦੀ ਜ਼ਾਤ ਹੈ। ਰੱਬ ਨਾਲ ਜੁੜੋ, ਵਾਹਿਗੁਰੂ ਨਾਲ ਜੁੜੋ, ਉਹਦੇ ਕੋਲ ਮੰਗੋ, ਉਹਨੂੰ ਪੁਕਾਰੋ, ਪਰੇਸ਼ਾਨੀਆਂ ਦੇ ਵਿੱਚ ਵੀ ਤੇ ਖੁਸ਼ੀ ਦੇ ਵਿੱਚ ਵੀ। ਉਸ ਤੋਂ ਇਲਾਵਾ ਕੋਈ ਨਹੀਂ ਹੈ। ਬਾਕੀ ਸਭ ਜਿਹੜੇ ਹੈ ਢੋਂਗੀ ਹੈ, ਧੋਖੇਬਾਜ਼ ਹੈ, ਪ੍ਰਚਾਰ ਕਰਦੇ ਹੈ। ਔਰ ਇਸ ਪ੍ਰਚਾਰ ਦੇ ਵਿੱਚ ਜਿਸ ਤਰ੍ਹਾਂ ਨੇ ਦੱਸਿਆ ਕਿ ਇਹ ਨਹੀਂ ਕਿ ਸਿਰਫ ਜਿਹੜੇ ਨਾ ਸਮਝ ਹੈ ਜਾਂ ਅਕਲ ਨਹੀਂ ਰੱਖਦੇ ਜਾਂ ਜਿਹਨਾਂ ਨੂੰ ਕੁਛ ਗਿਆਨ ਨਹੀਂ ਹੈ ਉਹੀ ਲੋਕ ਆਉਂਦੇ ਹੈਗੇ, ਬਲਕਿ ਬੜੇ ਬੜੇ ਗਿਆਨ ਰੱਖਣੇ ਵਾਲੇ ਵੀ ਇਹਨਾਂ ਢੋਂਗੀਆਂ ਦੇ ਹੱਥੇ ਚੜ੍ਹ ਜਾਂਦੇ ਹੈਗੇ ਹੈ। ਕਿਉਂਕਿ ਜਦੋਂ ਇੱਕ ਚੀਜ਼ ਦਾ ਪ੍ਰਚਾਰ ਉਸ ਬੰਦੇ ਨੇ ਇਸ ਤਰ੍ਹਾਂ ਕਰਨਾ ਜਿਹਦੇ ਨਾਲ ਤੁਹਾਡੀ ਉਹਨੇ ਸਾਈਕੀ ਨੂੰ ਹਿੱਟ ਕਰਨਾ, ਜੋ ਤੁਹਾਡੇ ਮੇਨ ਪ੍ਰੋਬਲਮ ਹੈ ਉਹਨਾਂ ਨੂੰ ਹਿੱਟ ਕਰਨਾ, ਤਾਂ ਤੁਹਾਨੂੰ ਉਹ ਆਪੇ ਬੰਦਾ ਲੱਗੇਗਾ ਕਿ ਵਾਕਈ ਇਹ ਕਾਬਲ ਹੈ। ਉਹ ਸਿਰਫ ਨਫਸੀਆਤ ਨੂੰ ਸਮਝਦੇ ਹੈ। ਬਾਕੀ ਵੀਰੋ, ਅਗਰ ਕੋਈ ਜ਼ਾਤ ਨਫਾ ਜਾਂ ਨੁਕਸਾਨ ਦੇਣੇ ਵਾਲੇ ਤਾਂ ਸਿਰਫ ਰੱਬ ਦੀ ਜ਼ਾਤ ਹੈ, ਉਸ ਤੋਂ ਇਲਾਵਾ ਕੋਈ ਨਹੀਂ ਹੈ। ਉਹਨੂੰ ਪੁਕਾਰੋ ਖੁਸ਼ੀ 'ਚ ਵੀ ਤੇ ਪਰੇਸ਼ਾਨੀ 'ਚ ਵੀ, ਹਰ ਹਾਲ 'ਚ ਉਹਦਾ ਸ਼ੁਕਰ ਅਦਾ ਕਰੋ ਤੇ ਸਫਲਤਾ ਹੀ ਸਫਲਤਾ ਹੈ। ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।